ਮੰਮੀ ਇਹ ਕਿਹਦਾ ਵਾ ਥਾਂ?
ਇਹ ਪੁੱਤ ਸਾਡੇ ਗੁਆਂਢੀਆਂ ਦਾ ਹੀ ਆ।
ਅੱਛਾ ਹਵੇਲੀ ਜੀ ਬਣਾਈ ਆ ਨਾ ਇਹਨਾਂ ਨੇ।
ਨਹੀਂ ਹਵੇਲੀ ਨੀ ਗੀ ਇਹ ਨੀਹਾਂ ਭਰੀਆਂ ਵਾ ਸਾਰੇ ਉਹਨਾਂ ਨੇ ਕਮਰੇ ਪਾਉਣੇ ਆ ਤੇ ਬੱਚੇ ਬਾਹਰ ਰਹਿੰਦੇ ਆ।
ਹਾਂ। ਅੱਛਾ ਮੈਂ ਸਬਜੀ ਸੁਬਜੀ ਲਾਈ ਆ ਸ਼ਾਇਦ ਹਵੇਲੀ ਭੁਲੀ ਰੱਖੀ ਆ।
ਨਹੀਂ ਨਹੀਂ ਨੀਹਾਂ ਭਰੀਆਂ ਵਾ ਥੱਲੇ।
ਆਹੋ ਅੱਗੇ ਆ ਪਿੱਲਰ ਜੇ ਰੱਖੇ ਆ ਨਾ ਆ ਵੀ ਆ ਆ ਉਹ ਪਰੇ ਵੀ ਆ ਉਹ ਵੀ ਆ।
ਹਾਂ ਹਾਂ ਨਹੀਂ। ਇਹ ਸਾਰੀ ਨੀਂਹ ਆ ਤੇ ਬੱਚੇ ਬਾਹਰ ਰਹਿੰਦੇ ਆ ਤੇ ਬਜ਼ੁਰਗ ਇੱਥੇ ਰਹਿੰਦੇ ਤੇ ਇੱਥੇ ਉਹਨਾਂ ਨੇ ਘਰ ਪਾਉਣਾ ਵਧੀਆ ਕਰਕੇ ਇੱਥੇ ਆਉਣਾ ਵਾ।
ਠੀਕ ਆ। ਠੀਕ ਆ।
ਆਹੋ ਮੰਮੀ ਕਦੋਂ ਦੀਆਂ ਭਰੀਆਂ ਚੱਲ ਪਾ ਲੈਣ ਤੇ ਵਧੀਆ ਗੱਲ ਹਨਾ।
ਨਹੀਂ ਪਾ ਲੈਣਾ ਵਾ ਪਾਉਣ ਵਾਲੀ ਆ।
ਤੂੰ ਮੌਜਾਂ ਲੱਗ ਜਾਣੀਆਂ ਤੁਸੀਂ ਇੱਥੇ ਖਲੋ ਜਿਆ ਕਰਿਓ ਉਹਨਾਂ ਨੇ।
ਇੱਥੇ ਨਹੀਂ ਰਹਿੰਦੇ?
ਹੈਂ?
ਇੱਥੇ ਨਹੀਂ ਰਹਿੰਦੇ?
ਆਪ ਇੱਥੇ ਰਹਿੰਦੇ ਆ ਤੇ ਬੱਚੇ ਬਾਹਰ।
ਅੱਛਾ ਅੱਛਾ।
ਬੱਚੇ ਬਾਹਰ ਰਹਿੰਦੇ।
ਠੀਕ ਆ।
ਮੈਂ ਕਿਹਾ ਮੰਮੀ ਤੁਹਾਨੂੰ ਤੇ ਮੌਜਾਂ ਲੱਗ ਜਾਣੀਆਂ ਤੁਸੀਂ ਇੱਥੇ ਖਲੋ ਜਿਆ ਕਰੋਗੇ ਉਹਨਾਂ ਨੇ ਬਾਰੀ ਥਾਣੀ ਤੁਹਾਡੇ ਨਾਲ ਖਲੋ ਕੇ ਗੱਲਾਂ ਕਰਦੇ ਰਿਹਾ ਕਰਨਾ
ਆਹੋ ਇਹ ਤੇ ਗੱਲ ਠੀਕ ਆ
ਆਹੋ
ਹਨਾ।
ਰੌਣ
ਅਗਲਿਆਂ ਕੋਠੀ ਪਾਤੀ ਤੇ ਕੌਣ ਬਾਰੀ ਰੱਖਦਾ ਇੱਧਰ ਨੂੰ ਕੋਈ ਰੱਖ ਦਊਗਾ? ਸ਼ੌਰਾ ਹੋ ਜਾਣਾ ਸਗੋਂ ਇੱਧਰ ਹੋਰ।
ਇੱਧਰ ਇਹ ਤੇ ਸਾਡੇ ਵੱਲ ਧੁੱਪ ਘੱਟ ਹੋਈ ਨਹੀਂ ਸਾਡੀ ਵਾਲੀ ਕੰਧ ਇੱਥੇ ਧੁੱਪ ਆਉਂਦੀ ਹੈ ਨਾ ਸਿਆਲ 'ਚ ਇਹ ਘੱਟ ਜਾਣੀ।
ਹਾਂ।
ਤੇ ਫਿਰ ਕੀ ਜੇ ਇੱਧਰ ਨੂੰ ਬਾਰੀ ਰੱਖ ਦੇਣਗੇ ਤੇ ਸਾਡਾ ਥਾਂ ਤੇ ਆਪਾਂ ਥਾਂ ਰੱਖਿਆ ਹੀ ਆ ਵਿੱਚ। ਮੰਮੀ ਇੱਧਰ ਨੂੰ ਬਾਰੀ ਨਹੀਂ ਰੱਖ ਸਕਦੇ ਸਾਡੇ ਘਰ ਵੱਲ ਨੂੰ।
ਕਿਸੇ ਦੇ ਘਰ ਵੱਲ ਨੂੰ ਘੱਟ ਰੱਖੀ ਦੀ ਹੈ ਬਾਰੀ ਕਿਸੇ ਦੇ ਘਰ ਵੱਲ ਨੂੰ ਬਾਰੀ ਨਹੀਂ ਰੱਖੀ ਦੀ।
ਇਹਦੇ ਘਰਾਂ ਨੂੰ ਕਿੱਦਾਂ ਰੱਖਦੇ
ਅੱਛਾ।
ਹੂੰ ਇਹ ਸਾਂਝੀ ਗਲੀ ਹੋਏ ਨਾ ਵਿੱਚ ਤੇ ਫੇਰ ਬਾਰੀ।
ਤਾਂ ਤਾਂ ਹੀ ਆ ਇੱਧਰ ਘਰ ਵਾਲਿਆਂ ਨੇ ਇੱਧਰ ਨੂੰ ਬਾਰੀ ਰੱਖੀ।
ਹੂੰ। ਕਿਸੇ ਦੇ ਘਰ ਵੱਲ ਬਾਰੀ ਨਹੀਂ ਰੱਖ ਸਕਦੇ ਆਪਾਂ।
ਵਿੱਚ ਗਲੀ ਗੁਲੀ ਹੋਵੇ ਫੇਰ ਰੱਖ ਸਕਦੇ ਓਦਾਂ ਨੀ।
ਸਾਂਝੀ ਗਲੀ ਹੋਏ ਫੇਰ ਰੱਖ ਸਕਦੇ ਹਾਂ ਬਾਰੀ ਤੇ।
ਹਾਂ।
ਠੀਕ ਆ।
ਆਹ ਮੰਮੀ ਏਦਾਂ ਵਧੀਆ ਕੀਤਾ ਇੰਨਾ ਕੁ ਥਾਂ ਪਿੱਛੋਂ ਛੱਡਿਆ ਤੁਸੀਂ।
ਆਹੋ ਇੱਥੇ ਧੁੱਪੇ ਧੱਪੇ ਵਾਹਵਾ ਸੋਹਣਾ ਨਿਕਲ ਨਿਕਲ ਜਾਈਦਾ ਵਾ ਕਿਸੇ ਵੇਲੇ।
ਸਿਆਲ 'ਚ ਮੌਜ ਹੁੰਦੀ
ਹਾਂ।
ਸਿਆਲ 'ਚ ਤੇ ਬੜੀ ਧੁੱਪ ਆਉਂਦੀ ਸਿੱਧੀ ਪਰ ਹੁਣ
ਸਾਨੂੰ।
ਹਾਂ।
ਜਦੋਂ
ਮੰਮੀ ਜਦੋਂ ਆਪਾਂ ਨਿੱਕੇ ਨਿੱਕੇ ਹੁੰਦੇ ਸੀ ਤੁਸੀਂ ਸਾਨੂੰ ਇੱਧਰ ਹੀ ਬਿਠਾ ਛੱਡਣਾ ਮੰਜੀ ਡਾਹ ਕੇ ਸਿਆਲ 'ਚ ਧੁੱਪੇ ਵੀ ਇੱਧਰ ਬਹੁਤ ਧੁੱਪ ਸੇਕੋ ਹਨਾ।
ਹਾਂ। ਹਾਂ।
ਹੂੰ।
ਇਹ ਆ ਵੀ ਜਦੋਂ ਤਾਂ ਕੋਠੀ ਪੈ ਗਈ ਫਿਰ ਥੋੜਾ ਛੌੜਾ ਹੋ ਜਾਣਾ ਪਰ ਚਲੋ ਕੋਈ ਨਹੀਂ
ਹਾਂ ਚੱਲ ਆ ਜਾਓ ਤੁਸੀਂ ਅੰਦਰ ਤੁਸੀਂ ਇੱਥੇ ਹੁਣ ਗੱਲਾਂ ਮਾਰੀ ਜਾਂਦੀਆਂ ਵਾ।
ਉਹ ਮੈਂ ਹਵਾ ਜੀ ਆਉਣ ਡਈ ਮੌਸਮ ਕਿੱਡਾ ਵਧੀਆ ਹੋਇਆ ਵਾ ਤੇ ਮੈਂ ਤਾਂ ਕਰਕੇ ਇੱਧਰ
ਚਲ ਆ ਜਾਓ ਗਾ ਹਵਾ ਮਿੱਠੀ ਆ।
ਹੁਣ ਸ਼ਾਮਾਂ ਪੈ ਗਈਆਂ ਤੇ ਮੌਸਮ ਵਧੀਆ ਹੀ ਹੋਣਾ ਵਾ।
ਚੱਲ ਚੱਲੀਏ ਫਿਰ।
ਚੱਲ ਜਾਂਦੇ ਆ ਮੇਰੀ ਗੱਲ ਸੁਣੋ ਇੱਥੇ ਹੀ ਸਹੀ ਇੱਥੇ ਹੀ ਖਲੋਤੇ ਰਹੋ ਬਾਬਾ ਮੌਸਮ ਠੰਡਾ ਜਿਹਾ ਹੋਇਆ ਵਾ ਸ਼ਾਮਾਂ ਪਈਆਂ।
ਤੇਰਾ ਵੀ ਨਹੀਂ ਪਤਾ ਲੱਗਦਾ ਵੇਲਾ ਹੁਣੇ ਇੰਨੇ ਹੀ ਕਿਹਾ ਵੀ ਚੱਲੀਏ ਹਨਾ ਉੱਧਰ ਜਾ ਕੇ ਬਹਿਨੇ ਆ।
ਚੱਲ ਜਾਂਦੇ ਮੈਂ ਹੈ ਵੀਰ ਨੂੰ ਆ ਲੈਂਦਾ ਵੀਰ ਨੂੰ ਮਿਲ ਕੇ
ਤੇ ਜਦੋਂ
ਕੋਈ ਨਹੀਂ ਵੀਰ ਨੂੰ
ਜਾਂਦੇ ਆ।
ਮੈਂ ਕਹਿਣਾ ਇੱਥੇ ਖਲੋ ਜਾਂਦੇ।
ਮਿਲ ਕੇ ਚੱਲ ਜਾਓਗੇ
ਖਲੋ ਜੋ ਇੱਥੇ ਉਹ ਵਧੀਆ ਲੱਗਣ ਡਿਆ।
ਅਜੇ ਆ ਲੈਂਦੇ ਵੀਰ ਨੂੰ ਮਿਲ ਕੇ ਚੱਲ ਜਿਓ ਕੀ ਕਰਨਾ ਜਾ ਕੇ?
ਤਾਂ ਹੀ ਤੇ ਮੈਂ ਮੰਮੀ ਆਖਣ ਡਈ ਵੀ ਕਿਹੜਾ ਦੂਰ ਜਾਣਾ ਇੱਥੇ ਤੇ ਜਾਣਾ ਵਾ ਹੁਣ।
ਹੋਰ? ਹੋਰ? ਮੈਂ ਤਾਂ ਕਿਹਾ ਆ ਜਾਓ ਬਹਿ ਜਾਓ ਉੱਧਰ।
ਨਾਲੇ ਸਾਧਨ ਆਪਣੇ ਕੋਲ ਵਾ ਹੁਣ।
ਹੋਰ? ਮਿੰਟ ਮਿੰਟ ਚੱਲ ਜਾਣਾ ਤੁਸੀਂ।
ਆਹ ਇੱਧਰ ਸਗੋਂ ਵਧੀਆ ਤਾਂ ਮੰਮੀ ਵੱਲਾਂ ਵੀ ਲਾ ਲਈਦੀਆਂ ਲੱਗਦਾ ਇਹਨਾਂ ਨੂੰ ਕੁਛ ਨਹੀਂ।
ਕੱਖ ਨਹੀਂ ਲੱਗਣ ਡਿਆ ਇਹਨਾਂ ਨੂੰ ਏਦਾਂ ਹੀ ਆ।
ਹਨਾ
ਹੋਰ?
ਲੱਗਦਾ ਕਿਉਂ ਨਹੀਂ ਇੰਨੇ ਪੱਤੇ ਲੱਗੇ ਵੇ ਹਾਂ ਕਿੱਦਾਂ
ਤੇ ਜੇ
ਨਹੀਂ ਮੀਂਹ ਪੈਂਦਾ ਹੁਣ ਤੇ ਫਿਰ ਲੱਗਣ ਡਿਆ ਆਪਣਾ।
ਛਾਈਆਂ ਪਈਆਂ।
ਜਿਹੜੀ ਸਬਜ਼ੀ ਲਾਉਣੀ ਆ ਉਹ ਤਾਂ ਲੱਗਦੀ ਨਹੀਂ ਮਾਸਾ।
ਮੀਂਹ
ਸਬਜ਼ੀ ਹੁਣ ਉਹਦੀ ਮਰਜ਼ੀ ਕਿ ਰੱਬ ਦੀ ਲੱਗੇ ਜਾਂ ਨਾ ਲੱਗੇ।
ਮੀਂਹ ਪਿਆ ਲੈਂਦੇ ਫਿਰ ਲੱਗਣੀ ਆ।
ਮੰਮੀ ਫੇਰ ਲੱਗਣੀ ਆ ਜਿਹੜੀ ਭਾਈ ਵੇਚਣ ਆਉਂਦੇ ਉਹ ਕਿੱਥੋਂ ਲਾ ਲਾ ਲਿਆਈ ਜਾਂਦੇ ਆ।
ਉਹ ਬਹੁ ਪਤਾ ਨੀ ਟੀਕੇ ਟੂਕੇ ਲਾ ਕੇ ਹੁੰਦੀਆਂ ਸਬਜ਼ੀਆਂ ਬਹੁਤ ਜ਼ਿਆਦਾ ਸਪਰੇਆਂ ਵਾਲੀਆਂ ਸਬਜ਼ੀਆਂ।
ਸਪਰੇਆਂ ਵਾਲੀਆਂ।
ਇਹਨਾਂ ਨੂੰ ਸਪਰੇਅ ਨਹੀਂ ਹੋਣ ਡਈ
ਹੂੰ।
ਕਿਹੜੀ ਸਪਰੇਅ ਮੰਮੀ ਆਉਂਦਾ ਭਾਈ ਤੁਹਾਨੂੰ ਪਤਾ ਕਰੋ ਹਾਂ ਆਪਾਂ ਵੀ ਮਾਰੀਏ।
ਕਿਉਂਕਿ ਰੀਜਨਲ ਆ। ਉਹਨੂੰ ਕੀ ਪੁੱਛਣਾ ਵਾ ਉਹਨੂੰ ਆਪ ਪਤਾ ਵੀ ਸਬਜ਼ੀ ਵਾਲੀ ਸਪਰੇਅ ਉੱਤੇ ਹੁੰਦੀ ਆ।
ਤੇ ਪਤਾ ਕਰੋ ਹਾਂ ਕਿਹੜੀ ਤੇ ਲਿਆਈਏ ਸਾਡੇ ਵੀ ਕੱਦੂ ਲੱਗਣ ਜਾਂਦੇ।
ਤੇ ਤੂੰ ਜ਼ਰੂਰ ਜ਼ਹਿਰ ਖਾਣਾ ਵਾ।
ਭਾਈ ਕੋ ਵੀ ਤੇ ਲੈ ਕੇ ਜ਼ਹਿਰ ਖਾਈਦਾ ਹੀ ਆ।
ਉਹ ਗੱਲ ਵੱਖਰੀ ਜੋ ਘਰ ਸਬਜ਼ੀ ਲਾਈ ਸਾਫ਼ ਰੀਜਨਲ ਤੇ ਫਿਰ ਕਿਉਂ ਜ਼ਹਿਰ ਖਾਣਾ?
ਤੇ ਭਾਈ ਕੋ ਕਾਹਤੋਂ ਲੈਂਦੇ 80 ਰੁਪਈਏ ਕਿੱਲੋ ਕੱਦੂ ਜੋ ਤੁਹਾਨੂੰ 80 ਰੁਪਈਏ ਕਿੱਲੋ ਵਿਕਣ ਡਿਆ।
ਉਹ ਤੇ ਗੱਲ ਬਹੁ ਵੱਖਰੀ ਹੈ ਪਰ ਜ਼ਹਿਰ ਵਾਲੀ ਕਿਉਂ ਖਾਣੀ ਆ? ਆਪੇ ਲੱਗ ਜਾਣੀ ਹੁਣ ਕਿਹੜਾ ਕੋ ਲੱਗ ਜਾਣਾ।
ਕੀ ਪਤਾ ਲੱਗਣਾ ਕਦੋਂ ਉਦੋਂ ਖਾ ਖਾ ਮਨ ਅੱਕ ਜਾਂਦਾ ਜਦੋਂ ਇਹਨਾਂ ਆਪਣੀਆਂ ਵੱਲਾਂ ਨੂੰ ਚੀਜ਼ ਲੱਗਦੀ ਏ।
ਕੋਈ ਨੀ ਲੱਗਣ ਡਿਆ ਆਪਣਾ ਬੜਾ ਕੁਛ ਲੱਗਣਾ ਲੱਗਣਾ ਕਿਉਂ ਨਹੀਂ
ਬੜਾ ਕੁਛ ਮੰਮੀ ਪਤਾ ਨੀ ਕਿੱਦਾਂ ਲੱਗਣਾ ਹੀ ਆ।
ਹੂੰ।
ਇੱਟਾਂ ਉੱਟਾਂ ਵੇਖ ਲਓ ਇਹਨਾਂ ਨੇ ਸਟਾਈਆਂ ਹਨਾ।
ਤੇ ਤਿਆਰੀ ਹੋਊਗੀ ਅਗਲਿਆਂ ਦੀ ਕਿਸ ਤਰ੍ਹਾਂ ਟਾਈਆਂ ਵਾ ਤੇ।
ਹਾਂ।
ਆਹੋ।
ਮੈਂ ਵੇਖਾਂ ਬਲਜੀਤ ਭਾਬੀ ਨੂੰ।
ਵੇਖ ਲਾ ਚਲ ਆ ਜਾਓ।
ਆਹੋ।
ਮੁੰਡੇ ਵੱਲ ਵੇਖ ਲਾ ਕਦੋਂ ਦਾ ਗਿਆ ਈ ਉਦੋਂ ਮੇਰੀ ਜਾਨ ਖਾਦੀ ਕਿ ਮੈਨੂੰ ਰੋਟੀ ਪਕਾ ਦੇ ਤੇ ਮੈਂ ਖਾ ਕੇ ਜਾਣਾ ਵਾ ਤੇ ਪਰ ਹੁਣ ਇਹਦਾ ਟਾਈਮ ਹੀ ਨਹੀਂ ਹੋਇਆ ਆਂਦਾ ਮੈਂ ਘੰਟੇ 'ਚ ਹੀ ਆ ਜਾਣਾ ਵਾ ਪਰ ਅਕਲ ਚਾਹੀਦੀ ਨਾ ਅਕਲ ਇਹਨੂੰ ਕੌਣ ਦੱਸੇ ਖੋਤੇ ਨੂੰ ਕਿ ਆ ਘਰ ਨੂੰ ਹੁਣ ਤੇ ਛਿੱਟਾਂ ਵੀ ਪੈਣ ਡੈ ਪਈਆਂ ਤੇ ਬੱਦਲ ਕਿੱਦਾਂ ਲਿਸ਼ਕਣ ਡਿਆ ਮੈਨੂੰ ਤਾਂ ਕੱਲੀ ਨੂੰ ਡਰ ਆਉਣ ਡਿਆ ਵਾ ਕੱਲਾ ਇਹ ਕਿੱਦਾਂ ਆਊਗਾ ਕੁੜੀ ਨੂੰ ਨਾਲ ਲਿਆਉਣਾ ਇਹਨੇ ਅਕਲ ਦਾ ਹੀ ਘਾਟਾ ਵਾ ਇਹਨੂੰ ਆਉਂਦਾ ਤੇ ਛਿੱਤਰ ਫੇਰਦੀ ਇਹਨੂੰ ਇਹਦੀ ਮੈਂ ਕਲਾਸ ਲਾਉਂਦੀ ਆ ਕਿ ਤੂੰ ਬੰਦਾ ਕਿੱਧਰ ਦਾ ਵਾ ਕਿ ਤੂੰ ਮੇਰੇ ਆਖੇ ਨਹੀਂ ਲੱਗਾ ਕਿ ਜਿੱਦਾਂ ਮੈਂ ਤੈਨੂੰ ਸਮਝਾ ਕੇ ਕਲਾਇਆ ਉਦਾਂ ਹੀ ਆਉਣਾ ਚਾਹੀਦਾ ਸੀ ਤੇ ਪਰ ਇਹ ਕਿੱਥੋਂ ਇਹ ਕਹਿੰਦਾ ਆ ਵੇਲੇ ਨੂੰ ਤੇ ਚਿੜੀਆਂ ਵੀ ਆਲਣਿਆਂ 'ਚ ਮੋੜ ਆਉਂਦੀਆਂ ਵਾ ਘਰਾਂ ਨੂੰ ਕਿ ਆਪਾਂ ਚੱਲੇ ਆ ਇਹਨੂੰ ਅਕਲ ਹੀ ਨਹੀਂ ਹੈਗੀ ਕਿ ਮੈਂ ਘਰ ਨੂੰ ਆਵਾਂ ਚੱਲ ਆ ਲੈਂਦੇ ਹਾਂ ਆ ਹਾਂ ਪੁੱਤ ਅੱਜ ਘਰ ਡੰਡਾ ਤੇਰੇ ਲਈ ਮੈਂ ਤਿਆਰ ਹੀ ਰੱਖਿਆ ਵਾ ਹੁਣ।
ਇੱਥੇ ਬੈਠੇ ਭਾਬੀ ਜੀ ਤੁਸੀਂ?
ਇੱਥੇ ਬਹਿ ਕੇ ਅੰਦਰ ਗਰਮੀ ਬੜੀ ਲੱਗਣ ਡਈ ਇੱਥੇ ਮੈਂ ਮਾੜਾ ਜਿਹਾ ਬੱਦਲ ਜਿਹਾ ਵੇਲਾ ਹੋ ਗਿਆ ਮਿੰਟ ਚ ਦੀ ਬੱਦਲ ਹੋ ਜਾਂਦਾ ਮਿੰਟ ਚ ਦੀ ਧੁੱਪ ਲੱਗ ਜਾਂਦੀ ਆ।
ਆਹੋ ਆਹੋ ਠੰਡਾ ਜਿਹਾ ਹੋ ਗਿਆ ਹੁਣ ਤੇ।
ਆਹੋ ਤੇ ਮੈਂ ਸਾਬੀ ਨੂੰ ਪੁੱਛਿਆ ਮੈਂ ਕਿਹਾ ਰੋਟੀ ਕਹਿੰਦਾ ਭਾਬੀ ਮੈਂ ਰੋਟੀ ਨਹੀਂ ਖਾਣੀ ਫਿਰ ਮੈਂ ਬਾਹਰ ਆਣ ਕੇ ਘੜੀ ਬਹਿ ਗਈ ਅੰਦਰ ਵੀ ਹੁੰਮ ਜਿਹਾ ਲੱਗਾ ਵਾ।
ਆਪਾਂ ਤੇ ਬਾਹਰ ਬਾਹਰ ਖਲੋਤੇ ਸੀ ਪਰੇ ਜਿਹੜੀ ਕੋਠੀ ਉੱਧਰ ਪੈਂਦੀ ਗਲੀ ਵੱਲ ਜਿਹੜੇ ਨੀਆਂ ਨੂੰਆਂ ਭਰੀਆਂ ਉੱਧਰ ਖਲੋਤੇ ਸੀ ਗੱਲਾਂ ਬਾਤਾਂ ਮਾਰਨ ਦੇ ਉੱਧਰ ਵੀ ਠੰਡਾ ਸੀ।
ਆਹੋ। ਉਧਰ ਖੁੱਲਾ ਵਾ ਨਾ ਫਿਰ ਇੱਧਰ ਵੀ ਖੁੱਲਾ ਵਾ ਕਿੰਨਾ ਵੀ ਠੰਡੀ ਹਵਾ ਵਗਣ ਡਈ ਆ ਤੇ ਕਿਤੇ ਗਰਮੀ ਦੇ ਨਾਲ ਭੈਣਾ ਇੰਨਾ ਕਿਤੇ ਇੰਨਾ ਮੁੜਕਾ ਆਉਂਦਾ ਰਿਹਾ ਕਿਤੇ ਰਸੋਈ ਚ ਵੜਨ ਨੂੰ ਜੀ ਨਹੀਂ ਕਰਦਾ।
ਆਹੋ। ਆਹੋ ਸਹੀ ਗੱਲ ਆ।
ਤੇ ਹੁਣ ਅੱਜ ਕਿਤੇ ਮਾੜੀ ਜੀ ਰਾਹਤ ਮਿਲੀ ਆ।
ਹੂੰ ਮੌਸਮ ਠੰਡਾ ਹੋ ਗਿਆ ਨਾ ਉਹਦੇ ਕਰਕੇ।
ਤੇ ਕੀ ਕਹਿੰਦਾ ਵਾ ਹੁਣ ਸਾਬੀ?
ਕਹਿਣ ਡਿਆ ਚੱਲੀਏ ਬਸ।
ਚੱਲ ਜਾਣਾ ਵਾ ਤੂੰ?
ਆਹੋ ਫੇਰ ਉਹ ਆਖਣ ਡੇ ਲੈਣ ਹੀ ਆ ਕੇ ਤੁਹਾਨੂੰ ਜਾਣਾ ਹੀ ਪੈਣਾ।
ਮੈਂ ਤਾਂ ਇੰਨੀ ਰਹਿ ਲੈਂਦੀ ਦੋ ਚਾਰ ਦਿਨ ਰਾਜਵਿੰਦਰ ਨੂੰ ਉਡੀਕ ਲੈਂਦੀ।
ਮੈਂ ਤਾਂ ਤਾਂ ਹੀ ਬੈਠੀ ਸੀ ਭਾਬੀ ਉਹਨੂੰ ਉਡੀਕਣ ਡਈ ਸੀ ਵੀ ਚੱਲ ਪੁੱਛ ਕੇ ਜਾਨੀ ਪਤਾ ਲੈ ਕੇ ਹੀ।
ਆਹੋ ਚੱਲ ਆ ਜਾਂਦੀ ਤੇ ਨਾਲ ਮਿਲ ਲੈਂਦੀ ਫਿਰ ਕਿਹੜਾ ਐਡੀ ਛੇਤੀ ਆ ਜਾ।
ਸੁੱਖ ਉੱਠ ਪਾ ਚੱਲੀਏ ਫਿਰ।
ਆਹੋ। ਬਸ ਚੱਲੇ ਆ।
ਸਭ ਸਾਬੀ ਇੰਨਾ ਕਾਲਾ ਕਾਹਤੋਂ ਪੈ ਗਿਆ ਬਹਿ ਜਾ।
ਮੈਂ ਤੇ ਆਖਿਆ ਵੀ ਢੀਕ ਲਾ ਵੀਰ ਨੂੰ ਬਹਿ ਜਾਓ ਘੜੀ। ਮੈਂ ਤਾਂ ਕਹਿਣ ਡਈ ਆ।
ਆਹੋ।
ਉਹ ਮੈਂ ਆਖਿਆ ਫੇਰ ਸ਼ਾਮਾਂ ਤੇ ਪੈ ਗਈਆਂ ਤੇ ਬੱਦਲ ਜਿਹਾ ਵੀ ਤੂੰ ਹੋਇਆ ਵਾ।
ਨਾਲੇ ਰਾਜਵਿੰਦਰ ਵੀ ਮੰਮੀ ਆਜੂਗੀ ਹਨਾ।
ਆਹੋ ਚਲ ਉਹ ਵੀ ਆ ਜਾਏਗੀ ਉਹਨੂੰ ਵੀ ਮਿਲ ਲੇਗਾ ਕਿ ਨਹੀਂ?
ਮੰਮੀ ਰਾਜਵਿੰਦਰ ਭਾਬੀ ਨੇ ਪਤਾ ਨਹੀਂ ਕਦੋਂ ਆਉਣਾ ਵਾ ਤੇ ਆਪਾਂ ਚੱਲੀਏ ਗਾਂ।
ਬਾਊ ਉਹਨੇ ਹੁਣ ਸਵੇਰੇ ਉਦਾਂ ਆਉਣਾ।
ਓਏ ਆਉਣਾ ਤੇ ਸਵੇਰੇ ਹੁਣ ਸਵੇਰੇ ਥੋੜੀ ਆਪਾਂ ਜਾਣਾ ਮਿਲ ਕੇ।
ਉਹਦਾ ਫੋਨ ਅੱਗੇ ਆਇਆ ਸੀਗਾ ਤੇ ਵਿਚਾਰਾ ਹੁਣ ਕੋਈ ਲੈ ਕੇ ਆਊਗਾ ਤੇ ਫੇਰ ਹੀ ਉਹਨੇ ਆਉਣਾ। ਨਿੱਕਾ ਜਿਹਾ ਨਿਆਣਾ ਕਿੱਦਾਂ ਲਿਆਉਣਾ ਵਾ?
ਆਹੋ ਉਹ ਵੀ ਗੱਲ ਆ ਚੱਲ ਫਿਰ ਸੁੱਖ ਉੱਠ।
ਚਲੋ ਚਲੋ ਚੱਲੀਏ ਮੈਂ ਕਦੋਂ ਆਖਣ ਡਈ ਵੀ ਮੈਂ ਰਹਿਣਾ ਵਾ।
ਹਾਂ।
ਇਹਨੂੰ ਤੇ ਮੈਂ ਇੱਕ ਲੱਖ ਦੀ ਵੀ ਚੱਲ ਵੀਰ ਨੂੰ ਮਿਲਣਾ ਤੇਰਾ।
ਇਹ ਉਹਦੇ ਨੂੰ ਵੀ ਕਾਲੀ ਆ।
ਹੁਣ ਜਾਣਾ ਹੀ ਪੈਣਾ ਫਿਰ ਭਾਬੀ।
ਆਹੋ ਫਿਰ ਠੀਕ।
ਹਾਂ।
ਵੀਰ ਵੀ ਨਹੀਂ ਆਉਣ ਡਿਆ ਹੁਣ ਦਿਹਾੜੀ ਲੰਘ ਚੱਲੀ ਆ ਫੇਰ।
ਚੱਲ ਫਿਰ ਕਿਸੇ ਦਿਨ ਫੇਰ ਮਾਰਿਓ ਚੱਕਰ।
ਆਹੋ ਕੋਈ ਨਹੀਂ
ਕੋਈ ਨੀ, ਚਲੋ ਠੀਕ ਹੈ ਭਾਬੀ ਫਿਰ।
ਹਾਂ ਚੰਗਾ ਚੰਗਾ ਫਿਰ ਨਹੀਂ ਤੇ ਨਹੀਂ ਰਹਿਣਾ ਤੁਸੀਂ ਤੇ ਫਿਰ।
ਚਲੋ ਠੀਕ ਹੈ ਮੰਮੀ ਫਿਰ।
ਚੰਗਾ ਸਾਬੀ।
ਚੰਗਾ।
ਠੀਕ ਆ ਭਾਬੀ।
ਫਿਰ ਰੋਟੀ ਵੀ ਨਹੀਂ ਖਾਧੀ ਤੂੰ। ਹੈਂ?
ਉਹ ਹੁਣ ਘਰ ਜਾ ਕੇ ਖਾਵਾਂਗੇ ਕੋਈ ਨਹੀਂ ਚੱਲ ਫਿਰ।
ਉਹ ਨਾਲੇ ਆਹ ਟਾਈਮ ਕਿਹੜਾ ਹੁਣ ਭਾਬੀ ਰੋਟੀ ਦਾ ਵਾ 5 ਵਜੇ 6 ਵਜੇ ਕਿਹੜੀ ਰੋਟੀ ਖਾਣ ਲੱਗ ਪੈਂਦੇ।
ਹਾਂ।
ਇਹਨੂੰ ਮੈਂ ਉਦੋਂ ਵੀ ਬੜੀ ਵਾਰੀ ਪੁੱਛਿਆ ਨਹੀਂ ਆਂਦਾ ਮੈਂ ਖਾ ਕੇ ਆਇਆ ਮੇਰਾ ਦਿਲ
ਆਹ ਕਹਿੰਦਾ ਨਹੀਂ ਖਾਣੀ ਮੈਂ ਤੈਨੂੰ ਆਪੇ ਆਪ ਰੋਟੀ
ਉਹ ਹੁਣ
ਕਰਦਾ ਵਾ।
ਬਣ ਜਾਣੀ ਤੈਨੂੰ।
ਰਾਤ ਦੀ ਘਰ ਹੀ ਜਾ ਕੇ ਖਾਵਾਂਗੇ ਕੋਈ ਨਹੀਂ
ਹਾਂ।
ਆਹੋ ਚਲੋ ਵੀਰ ਨੂੰ ਦੱਸ ਦਿਓ ਵੀ ਫਿਰ ਤੁਹਾਨੂੰ ਉਡੀਕ ਉਡੀਕ ਕੇ ਗਏ ਬਾਅਦ ਚ ਉਹ ਨਾ ਗੁੱਸਾ ਕਰੇ।
ਠੀਕ ਆ।
ਚੱਲ ਠੀਕ ਆ।
ਆਹੋ ਦੱਸ ਦਿਓ ਚਲੋ।
ਚੰਗਾ ਮੰਮੀ ਫਿਰ।
ਚੰਗਾ ਚੰਗਾ ਚੰਗਾ।
ਚੰਗਾ ਭਾਬੀ।
ਫਿਰ ਕਿਸੇ ਮਾਰਿਓ ਚੱਕਰ।
ਹਾਂ ਚੰਗਾ। ਕੋਈ ਨੀ ਮੰਮੀ ਫੇਰ ਮਾਰਾਂਗੇ।
ਚੱਲ ਆ ਜਾ ਆ ਜਾ।
ਚਲੋ ਚਲੋ।
ਤੂੰ ਵੀ ਇਹ ਤੂੰ ਝੱਟ ਹੀ ਏਦਾਂ ਹੀ ਤਿਆਰ ਹੋ ਗਈ ਆ ਮਾਸਾ ਦੂਜਾ ਸੂਟ ਪਾ ਲੈਂਦੀ ਉਹ।
ਸੱਚ ਮੰਮੀ ਮੇਰਾ ਤਾਂ ਲਿਫਾਫਾ ਅੰਦਰ ਰਹਿ ਗਿਆ ਕੱਪੜਿਆਂ ਵਾਲਾ ਜਾਓ ਫੜ ਕੇ ਲਿਆਓ ਉਹ ਤੇ ਮੈਂ ਚੇਤਾ ਹੀ ਭੁਲਾ ਲੈਣ ਲੱਗੀ ਹਾਂ। ਚੰਗੇ ਵੇਲੇ ਤੁਸੀਂ ਬੋਲ ਪਏ ਜੇ।
ਉਹ ਤੇ ਮੈਂ ਤੇ ਬੋਲ ਪਈ ਆ ਤੇ ਤੂੰ ਬਦਲ ਹੀ ਲੈਂਦੀ ਉਹ।
ਚਲ ਕੋਈ ਨਹੀਂ ਹੁਣ ਸ਼ਾਮਾਂ ਤੇ ਪੈ ਗਈਆਂ ਤੇ ਮੈਂ ਬਦਲਣ ਲੱਗੀ ਫਿਰ ਮੇਰਾ ਮੂਡ ਚੇਂਜ ਹੋ ਗਿਆ।
ਤੇਰੇ ਵੀ ਇਦਾਂ ਦੇ ਕੰਮ ਰਹੇ ਆਪਣੇ ਆਪ ਨੂੰ ਸਵਾਰ ਕੇ ਤੂੰ ਵੀ ਨੀ ਰੱਖਦੀ ਹੈਗੀ।
ਚਲੋ ਕੋਈ ਗੱਲ ਨਹੀਂ ਹੁਣ ਘਰ ਹੀ ਜਾਣਾ ਵਾ।
ਲੈ ਫੜ। ਤੇ ਉੱਥੇ ਇੱਥੇ ਰਹਿ ਜਾਣਾ ਪਿਆ।
ਲਿਆਓ ਫੜੋ। ਆਹੋ ਕੱਪੜੇ ਮੇਰੇ ਇੱਥੇ ਰਹਿ ਜਾਣੇ ਸੀ, ਫਿਰ ਮੈਨੂੰ ਫੇਰਾ ਮਾਰਨਾ ਪੈਣਾ ਸੀ।
ਹੋਰ।
ਚੱਲ ਕੋਈ ਨੀ ਫੇਰ ਸਗੋਂ ਬਹਾਨੇ ਨਾਲ ਆ ਜਾਂਦੀ ਆ।
ਨਹੀਂ ਨਹੀਂ ਚਲੋ ਹੁਣ ਮੈਂ ਜਾਨੀ ਚਲੋ ਠੀਕ ਹੈ ਭਾਬੀ।
ਹਾਂ ਚੰਗਾ ਚੰਗਾ।
ਹਾਂ, ਚੰਗਾ ਮੰਮੀ।
ਚੰਗਾ ਚੰਗਾ।
ਮੰਮੀ।
ਹਾਂ ਦੱਸ।
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ। ਹੁਣ ਤੇ ਮੇਰੀ ਨਹੁੰ ਆ ਨਾਲ ਤੇ ਤੈਨੂੰ ਮੈਂ ਕੋਈ ਆਖਣ ਨਹੀਂ ਡਈ। ਇਹਦਾ ਡੰਡਾ ਵੇਖ ਮੈਂ ਕਿੱਦਾਂ ਰੱਖਿਆ ਤੇਰੇ ਵਾਸਤੇ।
ਕਿਉਂ ਕਿਹੜੀ ਗੱਲੋਂ?
ਕਦੋਂ ਦਾ ਪੁੱਤ ਤੈਨੂੰ ਮੈਂ ਘਲਾਇਆ ਉਤੋਂ ਮੀਂਹ ਵੇ ਕਿੰਨਾ ਵਾ।
ਤੇ ਸਹੁਰੇ ਗਿਆ ਟਾਈਮ ਤੇ ਮੰਮੀ ਮਾੜਾ ਮੋਟਾ ਲੱਗ ਹੀ ਜਾਂਦਾ ਵਾ।
ਮੰਮੀ ਆ ਇੱਥੇ ਕੀ ਆਣ ਕੇ ਗਲੀਆਂ ਸ਼ੁਰੂ ਹੋਈਆਂ ਪਹਿਲਾਂ ਤਾਂ ਸਹੀ ਸੀ।
ਉਹ ਤਾਂ ਇੰਨਾ ਬੱਦਲ ਲਿਸ਼ਕਣ ਡਿਆ ਈ ਓ। ਮੇਰੀ ਤੇ ਜਾਨ ਤੇ ਬਣੀ ਆ ਮੈਂ ਕਿਹਾ ਮੁੰਡਾ ਕੱਲਾ ਗਿਆ ਵਾ।
ਆਹੋ ਤੇ ਸੁੱਖ ਤੇਰਾ ਸਰਪ੍ਰਾਈਜ਼।
ਅੱਛਾ ਏਸੀ ਲਵਾ ਲਿਆ ਵਾ ਲੈ ਆ ਤੇ ਵਾਕਈ ਸਰਪ੍ਰਾਈਜ਼ ਆ।
ਆਹੋ।
ਤੇ ਪੁੱਤ ਏਸੀ ਤੇ ਲਵਾ ਲਿਆ 40000 ਦਾ ਤੇ ਪਲੱਗ ਕਿਤੇ 10 ਰੁਪਈਆਂ ਦਾ ਨੀ ਇਹ ਮੁੰਡੇ ਨੇ ਲਿਆ ਕੇ ਲਾਇਆ।
ਚੱਲ ਪਲੱਗ ਵੀ ਲੱਗ ਜੂ ਚੱਲ ਆ ਬੜਾ ਵਧੀਆ ਕੀਤਾ ਜਿਹੜਾ ਏਸੀ ਲੱਗ ਗਿਆ ਫਿਰ।
ਵੇਂਦਾ ਵੇ ਕਿੱਦਾਂ ਆਪਣੀ ਭੇਡ ਵਾਂਗੂ।
ਲੈ।
ਕਿੱਦਣ ਦਾ ਲਵਾਇਆ ਵਾ ਤੁਸੀਂ?
ਹੋ ਗਏ ਦੋ ਦਿਨ।
ਚੱਲ ਵਧੀਆ ਹੋ ਗਿਆ ਫਿਰ ਤੇ।
ਹੋਰ ਸੁੱਖ ਸੁਣਾ ਆਪਣੀ ਮੰਮੀ ਡੈਡੀ ਦਾ ਸਾਰੇ ਠੀਕ ਠਾਕ?
ਹਾਂ ਮੈਂ ਕਹਿੰਦੀ ਸੀ ਤੁਹਾਨੂੰ ਹਾਂਜੀ ਠੀਕ ਠਾਕ ਤੁਹਾਨੂੰ ਸਰਪ੍ਰਾਈਜ਼ ਨਹੀਂ ਦੇਣਾ ਆਉਂਦਾ ਤੇ ਤੁਸੀਂ ਸੱਚੀ ਸੋਨੇ ਤੇ ਸੁਹਾਗੇ ਵਾਲਾ ਹੀ ਕੰਮ ਕਰਤਾ।
ਆਂਦੀ ਸਰਪ੍ਰਾਈਜ਼ ਹੋਣਾ ਕੋਈ ਰੁਪਈਏ ਧੇਲੀ ਦਾ।
ਤਦੇ ਤੇ ਮੈਨੂੰ ਉਦੋਂ ਦੀ ਕਾਹਲੀ ਪੈਣ ਡਈ ਛੇਤੀ ਛੇਤੀ ਸੁੱਖ ਆਵੇ ਤੇ ਆ ਕੇ ਵੇਖੇ ਹੈ।
ਮੰਮੀ ਮੈਨੂੰ ਤਾਂ ਉੱਥੋਂ ਹੌਲ ਪੈਣ ਡੇ ਸੀ ਹੁਣ ਆਉਣ ਲੱਗਿਆ। ਮੈਂ ਕਿਹਾ ਹਾਏ ਇੱਥੇ ਮੈਂ ਏਸੀ 'ਚ ਬੈਠੀ ਉੱਥੇ ਜਾ ਕੇ ਮੈਨੂੰ ਕੂਲਰ ਗਾੜੀ ਬਹਿਣਾ ਪੈਣਾ। ਗਰਮੀ 'ਚ ਮੈਨੂੰ ਤਾਂ ਸੋਚ ਸੋਚ ਇਦਾਂ ਇਦਾਂ ਕਾਹਲੀਆਂ ਪਵੇ। ਮੰਮੀ ਮੈਨੂੰ ਕਹਿੰਦੇ ਕਿ ਤਾਂ ਦੂਜੇ ਕੱਪੜੇ ਪਾ ਲਾ। ਮੈਂ ਤੇ ਗਰਮੀ ਦੇ ਕਰਕੇ ਨਾ ਪਾਏ ਵੀ ਆਏ ਹਾਏ ਉੱਥੇ ਗਾੜੀ ਕਿਹੜਾ ਏਸੀ ਹੈ ਜਾਂ ਬਹਿਣਾ ਤੇ ਕੂਲਰ 'ਚ ਬਹਿਣਾ ਨਾਲੇ ਆ ਠੰਡਾ ਜਿਹਾ ਸੂਟ ਮੈਂ ਹੀ ਰਹਿਣ ਤਾ।
ਹੂੰ।
ਨਾਲੇ ਤੇਰਾ ਸਰਪ੍ਰਾਈਜ਼ ਵੀ ਤੂੰ ਕਹਿੰਦੀ ਨਾ ਢੇਲੀ ਦਾ ਹੋਣਾ ਰੁਪਈਏ ਦਾ ਹੋਣਾ 40 45 ਹਜ਼ਾਰ ਰੁਪਈਆ ਲੱਗ ਗਿਆ।
ਤੇ ਪੁੱਤ ਤੈਨੂੰ ਮੈਂ ਕਦ- ਇਸੇ ਕਰਕੇ ਤੇ ਆਖਿਆ ਮੈਂ ਕਿਹਾ ਢਾਈ ਹੋਈ ਫੱਟ ਕਰੀ ਛੇਤੀ ਛੇਤੀ ਮੈਂ ਬਿਠਾ ਕੇ ਤੇ ਸੁੱਖ ਨੂੰ ਲੈ ਕੇ ਆਵੀਂ। ਤੂੰ ਤਾਂ ਉੱਥੇ ਗਿੱਲਾ ਹੀ ਪੀਣ ਪਾ ਕੇ ਬਹਿ ਗਿਆ ਵਾ।
ਮੰਮੀ ਹਿੱਲਣ ਤੇ ਮੈਂ ਨਹੀਂ ਨਹੀਂ ਇਹਨਾਂ ਨੇ ਤੇ ਬੜਾ ਜ਼ੋਰ ਲਾਇਆ ਸੀ ਚੱਲ ਚੱਲ ਚੱਲੀਏ ਦੱਸਾਂ ਤਾਂ ਨਹੀਂ ਤੁਹਾਨੂੰ ਮੈਂ ਵੀ ਮੈਨੂੰ ਉੱਥੇ ਹੋਰ ਤਰ੍ਹਾਂ ਹੋਣ ਡਿਆ ਵੀ ਹਾਏ ਮੈਨੂੰ ਗਰਮੀ 'ਚ ਬਹਿਣਾ ਪੈਣਾ।
ਪੁੱਤ
ਮੰਮੀ ਤੁਸੀਂ ਵੀ ਨਹੀਂ ਫੋਨ ਲਾ ਕੇ ਦੱਸਿਆ ਮੈਨੂੰ ਵੀ ਏਸੀ ਲਾ ਲਿਆ ਵਾ।
ਇਹ ਮੈਨੂੰ ਆਂਦਾ ਸੀ ਕਿ ਸਾਬੀ ਨਹੀਂ ਦੱਸਣਾ ਸੁੱਖ ਆ ਕੇ ਵੇਖੂਗੀ।
ਚੱਲ ਮੰਮੀ ਮੈਂ ਪਾਣੀ ਲੈ ਕੇ ਆਉਂਦੀ ਤੁਸੀਂ ਹੁਣ ਮਾਂ ਪੁੱਤ ਕਰ ਕੋਈ ਨਹੀਂ ਮੰਮੀ, ਤੁਸੀਂ ਬਹੋ ਫੇਰ ਕੀ ਆ।
ਨਹੀਂ ਤੂੰ ਬਹਿ ਜਾ ਮੈਂ ਲਿਆਉਣੀ ਆ ਪਾਣੀ। ਮੇਰੀ ਗੱਲ ਤੂੰ ਬਹਿ ਦੋ ਮਿੰਟ ਬਹਿ ਤੂੰ ਠੰਡੀ ਹਵਾ ਲੈ।
ਉਹ ਚੱਲ ਬਹਿ ਜਾ ਮੰਮੀ ਨੇ ਲੈ ਆਉਣਾ
ਬੱਤੀ ਵੀ
ਚੱਲ ਮੰਮੀ ਤੁਸੀਂ
ਪਾਣੀ।
ਬੰਦ ਹੀ ਓ ਅੱਜ ਕੋਈ ਗੱਲ ਨਹੀਂ।
ਬਹੋ ਬਹੋ ਮੈਂ ਲਿਆਉਂਦੀ ਆ ਬਹੋ ਬਹੋ ਤੁਸੀਂ ਮਾਂ ਪੁੱਤ ਗੱਲਾਂ ਕਰੋ ਦੋਵੇਂ ਜਾਣੇ ਬਹਿ ਕੇ।
ਲੈ।
ਲੈ, ਹਾਏ ਰੱਬਾ ਸ਼ੁਕਰ ਵਾ ਕਿਤੇ ਮੇਰੀ ਵੀ ਜਾਨ ਸੌਖੀ ਹੋਈ ਇੱਥੇ ਆਣ ਕੇ। ਮੈਂ ਕਿਹਾ ਇਹਨੇ ਨਖੱਤੇ ਨੇ ਕਾਹਦਾ ਮੈਨੂੰ ਸਰਪ੍ਰਾਈਜ਼ ਦੇਣਾ ਵਾ। ਪਰ ਐਤਕਾਂ ਤੇ ਸੱਚੀ ਇਹਨੇ ਮੈਨੂੰ ਬਾਗੋ ਬਾਗ ਹੀ ਕਰਤਾ ਈ ਓ। ਮਨ ਖੁਸ਼ ਹੋ ਗਿਆ ਮੇਰਾ। ਮੈਨੂੰ ਪਤਾ ਹੁੰਦਾ ਵੀ ਏਸੀ ਲਵਾ ਲੈ ਜਿਹੜਾ ਮੈਂ ਉੱਥੇ ਘੰਟਾ ਬੈਠੀ ਮੈਂ ਤਾਂ ਪਹਿਲਾਂ ਹੀ ਤੁਰ ਪੈਣਾ ਸੀ।
ਸਾਬੀ ਕਿੰਨੀ ਖੁਸ਼ ਹੋਈ ਓ ਸੁੱਖ ਨਾ।
ਤੇ ਖੁਸ਼ ਹੋਣਾ ਹੀ ਆ ਉਹਦੇ ਚਾਹੁੰਦੀ ਏਸੀ ਤੇ ਏਸੀ ਲੱਗ ਗਿਆ ਵਾ।
ਚੱਲ ਕੋਈ ਗੱਲ ਨਹੀਂ ਕਰਜ਼ਾ ਚੁੱਕ ਕੇ ਭਾਵੇਂ ਲਾਇਆ ਭਾਵੇਂ ਆਪਣੇ ਕੋਲ ਆਇਆ ਲੱਗ ਤੇ ਗਿਆ ਨਾ ਹੁਣ ਇਹਨੂੰ ਫੁੱਲੀਆਂ ਪਾ ਕੇ ਰੱਖ ਪੁੱਤ ਤੇ ਗੁੱਸਾ ਨਾ ਕਰੀ ਮੇਰੀ ਗੱਲ ਦਾ।
ਹਾਂ।
ਮੈਂ ਤੈਨੂੰ ਉੱਤੋਂ ਉੱਤੋਂ ਹੀ ਕਰਦੀ ਆ ਦਿਲੋਂ ਥੋੜੀਆਂ ਮੈਂ ਤੈਨੂੰ ਗਾਲਾਂ ਕੱਢਦੀ ਮੈਂ ਤੇ ਸੁੱਖ ਸਾਹਮਣੇ ਇਸ ਤਰ੍ਹਾਂ ਕਰਦੀ ਆ।
ਉਹ ਮੰਮੀ ਮੈਨੂੰ ਸਾਰਾ ਪਤਾ ਵਾ। ਚੱਲ ਉਹ ਲੈਣ ਤਾਂ ਪਾਣੀ ਪੀਓ।
ਆ ਲਓ ਮੰਮੀ ਪੀ ਲਓ ਤੁਸੀਂ ਵੀ ਪਾਣੀ।
ਮੈਂ ਤਾਂ ਪੁੱਤ ਹੁਣੇ ਹਲੇ ਪਾਣੀ ਪੀਤਾ ਤੂੰ ਪੀ।
ਅੱਛਾ ਨਹੀਂ ਪੀਣਾ।
ਹੁਣ ਆਪੇ ਤੈਨੂੰ ਫੜ ਕੇ ਪਾਣੀ ਪੀਣਾ ਪਿਆ ਈ ਓ।
ਮੰਮੀ ਆਹ ਸੂਟ ਮੇਰੇ ਮਗਰੋਂ ਸਵਾਇਆ ਤੁਸੀਂ ਸੂਟ ਹੀ ਬੜਾ ਸੋਹਣਾ ਵਾ।
ਆ ਲੈ।
ਆਹ ਪੁੱਤ ਤੇਰੀ ਮਾਸੀ ਦੀ ਕੁੜੀ ਨਹੀਂ ਦੇ ਕੇ ਗਈ ਆਈ ਸੀ।
ਇਹ ਸ਼ਾਹ ਵਾਲਾ ਸੂਟ ਵਾ।
ਉਹੋ ਹੀ ਆ ਜਿਹੜੀ ਨਕੋਦਰ ਵਾਲੀ ਸੀ ਅਰਵਿੰਦਰ।
ਸੂਟ ਤੇ ਬੜਾ ਸੋਹਣਾ ਹੀ ਹੈ ਨਾ ਮੰਮੀ।
ਆਹੋ ਆ ਦੇ ਕੇ ਗਏ ਤੇ ਮੈਂ ਤਾਂ ਉਦੋਂ ਦਾ ਰੱਖਿਆ ਸੀ ਤੇ ਮੈਂ ਕਿਹਾ ਕੀ ਸਵਾਉਣਾ ਤੇ ਸਾਬੀ ਉਦੋਂ ਆਖਣ ਡਿਆ ਮੰਮੀ ਸਵਾ ਤੇਰੇ ਘਸ ਗਏ ਆ ਸੂਟ ਤੇ ਮੈਂ ਫਿਰ ਉਦੋਂ ਕੱਢ ਕੇ ਸਵਾ ਲਿਆ।
ਆਹ ਨਹੀਂ ਹਾਂ ਮੰਮੀ ਬੜਾ ਸੋਹਣਾ ਲੱਗਾ।
ਚੰਗਾ ਲੱਗਣ ਡਿਆ?
ਚੱਲ ਤੁਸੀਂ ਹੁਣ ਫਿਰ ਏਸੀ ਛੱਡ ਲਓ। ਸੱਚ ਮੰਮੀ ਆਖਣ ਦੀ ਬੱਤੀ ਬੰਦ ਹੋਈ ਏ।
ਬੱਤੀ ਬੰਦ ਬੱਦਲਵਾਈ ਬੜੀ ਆ ਬਾਹਰ। ਆ ਲੈਂਦੇ ਬੱਤੀ ਤੇ।
ਕਿੰਨੀ ਹਵਾ ਆਈ ਸੀ ਤਦੇ ਤੇ ਪੁੱਤ ਮੈਨੂੰ ਉਦੋਂ ਦਾ ਡਰ ਆਉਣ ਡਿਆ ਸੀ ਮੈਂ ਕਿਹਾ ਰੁੱਖ ਕਿੰਨੇ ਟੁੱਟ ਜਾਣਗੇ।
ਉਦੋਂ ਤੇ ਮੰਮੀ ਛੱਡ ਕੇ ਸੌਣ ਡੇ ਸੀ ਏਸੀ ਤੁਸੀਂ।
ਤੇ ਫੇਰ ਮੈਨੂੰ ਤੇ ਉੱਥੇ ਇੰਨੀ ਠੰਡ ਲੱਗਦੀ ਜਿਹੜਾ ਕੋਈ ਹਿਸਾਬ ਹੀ ਨਹੀਂ। ਮੈਂ ਤੇ ਆਖਣੀ ਮੈਂ ਕਿਹਾ ਆਹ ਤੇ ਏਸੀ ਲਵਾ ਲਿਆ ਕਿ ਮੈਂ ਕਿਹਾ ਸਿਆਲ ਹੀ ਆ ਗਿਆ ਲੱਗਦਾ।
ਲੈ ਮੰਮੀ ਵੇਖਿਆ ਏਸੀ 'ਚ ਸੌਣ ਦਾ ਕਿੰਨਾ ਮਜ਼ਾ ਐਵੇਂ ਨਹੀਂ ਮੈਂ ਕਲਪਦੀ ਇੱਥੇ ਆਣ ਕੇ। ਮੇਰੀਆਂ ਭਾਬੀਆਂ ਦੇ ਉੱਥੇ ਕਿਤੇ ਨਜ਼ਾਰੇ ਲੈਂਦੀਆਂ ਉਹਨਾਂ ਨੇ ਕੰਮ ਧੰਦਾ ਕਰਕੇ ਨਾ ਏਸੀ ਛੱਡ ਲੈਣਾ ਬੈਠੀਆਂ ਰਹਿਣਾ ਉਹਨਾਂ ਨੇ ਸਾਰੀ ਦੁਪਹਿਰ।
ਚੱਲ ਤੂੰ ਵੀ ਹੁਣ ਲਈ ਨਜ਼ਾਰੇ।
ਹੁਣ ਤੂੰ ਵੀ ਨਜ਼ਾਰੇ ਲੈਣੇ ਪੁੱਤ ਹੁਣ ਕੋਈ ਗੱਲ ਮੈਂ ਤੇ ਬਣਾਉਣੀ ਮੈਂ
ਬਸ ਚੱਲ ਬਹਿ ਜਾ ਮੰਮੀ ਤੁਸੀਂ ਚਾਹ ਬਣਾ ਲਓ।
ਮੈਂ ਬਣਾਉਣੀ ਕੋਈ ਨਹੀਂ ਚਾਹ ਤੁਸੀਂ ਮਾਂ ਪੁੱਤ ਬਹੁ।
ਚਾਹ ਚਾਹ ਮੈਂ ਬਣਾਉਣੀ ਤੂੰ ਬਹਿ। ਪਤਾ ਸੁੱਖ ਮੈਨੂੰ ਮੈਂ ਹਾਸਾ ਆਉਣ ਡਿਆ ਮੈਂ ਕਿਹਾ ਐਡਾ ਰੰਗ ਤੇਰਾ ਚਿੱਟਾ ਸੀ ਤੇ ਗਰਮੀ 'ਚ ਰਹਿ ਰਹਿ ਕਾਲਾ ਹੋ ਗਿਆ ਹੈ ਨਾ ਤੇ ਹੁਣ ਮੈਂ ਕਿਹਾ ਸੁੱਖ ਜਦੋਂ 24 ਘੰਟੇ ਅੰਦਰ ਰਹੀ ਵੇਖੀ ਕਿੰਨੀ ਚਿੱਟੀ ਹੋ ਜਾਣਾ ਵਾ।
ਹਾਂ।
ਚੱਲ ਕੋਈ ਨਹੀਂ ਮੰਮੀ ਤੁਸੀਂ
ਨਾਲੇ ਸਾਡਾ ਵੀ ਫ਼ਰਕ ਪੈ ਜਾਣਾ ਰੰਗ ਦਾ ਨਹੀਂ ਬਹਿ ਜਾ ਤੂੰ ਮਿੱਟੀ।
ਹਾਂ। ਮੈਂ ਕਿਹਾ ਮੈਂ ਚਾਹ ਬਣਾ ਲਿਆਉਂਦੀ ਆ।
ਨਹੀਂ ਮੈਂ ਬਣਾ ਲਿਆਉਣੀ ਝੱਟ ਚਾਹ ਅੱਗੇ ਨੀ ਮੈਂ ਬਣਾਉਣ ਡਈ ਚਾਹ ਕਿਤੇ ਉਦਣ ਦੀ।
ਚੱਲ ਆ ਵੀ ਫੜਾ ਦੇ ਮੰਮੀ ਨੂੰ ਮੰਮੀ ਆ ਵੀ ਲੈ ਜਾਓ।
ਲਿਆ।
ਆ ਵੀ ਲੈ ਜਾ ਮੰਮੀ ਪਾਣੀ।
ਮੰਮੀ ਨੂੰ ਕਿੱਡੀ ਖੁਸ਼ੀ ਚੜ ਗਈ ਆ।
ਮੰਮੀ ਨੂੰ ਮੇਰੀ ਖੁਸ਼ੀ ਹੋਈ ਜ਼ਿਆਦਾ ਆਉਂਦੀ ਤੇ ਮੈਨੂੰ ਏਸੀ ਦੀ ਹੋ ਗਈ ਆ।
ਤੇ ਹੋਰ ਕੀ ਆ। ਚੱਲ ਚੰਗਾ ਹੋਇਆ।
ਚੱਲ ਬਹੁਤ ਵਧੀਆ ਹੋ ਗਿਆ ਕਿਤੇ ਮੈਂ ਨਹੀਂ ਆ ਤੁਸੀਂ ਬੜਾ ਵਧੀਆ ਕੀਤਾ। ਉੱਥੇ ਨਾ ਉਦਣ ਉਹਨੇ ਲਾਈਆਂ ਬਲਜੀਤ ਭਾਬੀ ਨੇ ਰੋਟੀਆਂ ਮੈਂ ਇੰਨੇ ਪਸੀਨੋ ਪਸੀਨੇ ਮੈਂ ਕਿਹਾ ਭਾਬੀ ਨਹਾ ਲਈ ਹੁਣ। ਤੇ ਕਹਿੰਦੀ ਕੋਈ ਨਹੀਂ ਮੈਂ ਨਹਾਉਣੀ ਆ ਆਣ ਕੇ ਏਸੀ ਥੱਲੇ ਬਹਿ ਕਹਿੰਦੀ ਹੁਣ ਤੇ ਮੇਰਾ ਨਹਾਉਣ ਨੂੰ ਜੀ ਨਹੀਂ ਕਰਨ ਡਿਆ। ਮਤਲਬ ਐ ਵਧੀਆ ਹੋ ਜਾਂਦਾ ਕਿ ਠੰਡਾ ਹੋ ਜਾਂਦਾ ਬੰਦਾ ਗਰਮੀ ਨਹੀਂ ਲੱਗਦੀ।
ਉਹ ਆਹੋ ਨਾਲੇ ਗਰਮੀ ਵੀ ਜ਼ਿਆਦਾ ਸੀ ਨਾ ਐਰਕਾਂ ਲਵਾਉਣਾ ਹੀ ਪੈਣਾ ਹੈ
ਹੂੰ। ਮੈਂ ਤੇ ਹੁਣ ਤੁਹਾਨੂੰ ਇੱਕ ਗੱਲ ਹੋਰ ਕਹਿੰਦੀ ਆ ਉਹ ਉੱਥੇ ਵਿਹੜੇ ਵਿੱਚ ਲਿਆ ਕੇ ਨਾ ਇੱਕ ਛਤਰੀ ਵਾਲੀ ਧਰੇਕ ਵੀ ਲਾਈਏ। ਆਪਣੇ ਘਰ ਕੋਈ ਰੁੱਖ ਨਹੀਂ ਹੈਗਾ।
ਚੱਲ ਵੇਖਦੇ ਆਂ ਫਿਰ ਚੱਲ ਜਾਂਦੇ ਆ ਨਰਸਰੀ 'ਚ ਕਿਸੇ ਦਿਨ।
ਨਰਸਰੀ 'ਚ ਜਾਂਦੇ ਆ ਤੇ ਲਿਆ ਕੇ ਉੱਥੇ ਲਾਈਏ।
ਆ ਮੈਂ ਲੈ ਆਉਂਗਾ ਕੋਈ ਨਹੀਂ ਜਾ ਕੇ।
ਨਾ ਉਹ ਲਿਆਓ ਉੱਥੇ।
ਮੰਮੀ ਲੈ ਆਉਣੀ ਸੀ ਚਾਹ ਪਾ ਕੇ।
ਉਹ ਸੁੱਖ ਚਲ ਗਈ ਮੈਂ ਕਿਹਾ ਪਾ ਲਿਆ ਚਾਹ ਫਿਰ।
ਥੋੜੀ ਥੋੜੀ ਹੋਰ ਪਾਈ ਜਾਵਾਂ।
ਚਾਹ ਤਾਂ ਓਦਾਂ ਮੰਮੀ ਹੀ ਬਣਾ ਕੇ ਚਲ ਗਈ ਮੈਂ ਕਿਹਾ ਚੱਲ ਮੰਮੀ ਤੁਸੀਂ ਬਹਿ ਜਾਓ ਤੇ ਮੈਂ ਚਾਹ ਪਾ ਲਿਆਉਂਦੀ ਹਾਂ। ਮੰਮੀ ਨੂੰ ਵੀ ਨਹੀਂ ਪਤਾ ਲੱਗਦਾ ਪਾਣੀ ਵੱਧ ਹੀ ਪਾ ਛੱਡਿਆ ਹੁਣ ਕਿੰਨੀ ਪਈ ਰਹਿਣੀ ਚਾਹ।
ਚੱਲ ਲਿਆਉਂਦੀ ਆ ਫਿਰ ਮੈਂ ਵੀ ਜਾਵਾਂ ਕੰਮ ਕਾਰ ਕਰਾਂ ਘਰ
ਆ ਲੈ ਚਾਹ ਆ ਗਈ ਓ।
ਹੁਣ ਤੁਸੀਂ ਕਿਹੜਾ ਕੰਮ ਕਾਰ ਕਰਨਾ ਅੱਧੀ ਰਾਤ?
ਉਹ ਇੱਕ ਥਾਂ ਵੇਖਣਾ ਸੀ ਕੰਮ ਮੈਂ ਉਹਨਾਂ ਨੂੰ ਫੋਨ ਕਰਾਂ ਤੇ ਅੱਧੇ ਘੰਟੇ ਮੈਂ ਵੇਖ ਆਉਣਾ ਹਲੇ ਸ਼ਾਮਾਂ ਹੀ ਪਈਆਂ ਵਾਂ।
ਵੇ ਆਹ ਆਇਆ ਸੀ ਉਹ ਸੋਨੂ ਉਹਨਾਂ ਦਾ ਕੰਮ ਪਤਾ ਨੀ ਟੈਂਕੀ ਦਾ ਕੰਮ ਕਰਨ ਵਾਲਾ ਕਹਿੰਦਾ ਜੇ ਵੇਖ ਆਵੇ ਸੋ ਸਾਬੀ ਨੂੰ ਕਹਿ।
ਉਹਦਾ ਫੇਰ ਕਰੂੰਗਾ ਇੱਕ ਕੰਮ ਹੋਰ ਮਿਲ ਲਿਆ ਫੋਨ ਆਇਆ ਮੈਨੂੰ ਮੈਂ ਉਹ ਵੇਖਣ ਜਾਣਾ ਵਾ।
ਨਹੀਂ ਉਹ ਤੇ ਮੁੜ ਕੇ ਸਵੇਰੇ ਵੇਖ ਲਈ ਉਹ ਜਿਹੜੇ ਦਸ ਵੀਹ ਮਿਲਣਗੇ ਉਹੀ ਸਹੀ।
ਆਹੋ।
ਤੁਰਿਆ ਤੁਰਿਆ ਜਾਂਦਾ ਹੱਥ ਲਾਉਣ ਤੇ ਅੱਜ ਕੱਲ੍ਹ ਇਹ ਨਾ ਸਾ- ਸੁੱਖ ਪਤਾ ਕੀ ਕਰਦਾ ਵਾ ਇਹ ਜਿੱਥੇ ਨਿੱਕੇ ਕੰਮ ਨੂੰ ਹੱਥ ਨੀ ਉਹ ਪਾਉਂਦਾ ਇਹ ਜਿੱਥੇ ਮੰਗਣੇ ਹੁੰਦੇ 10 ਉੱਥੇ ਮੰਗਦਾ ਈ ਪੰਜ ਮੈਨੂੰ ਆਖਿਆ ਉੱਥੇ 20 ਮੰਗਿਆ ਕਰ ਗਾਂਹ ਲੋਕੀ ਵੱਧਦੇ ਆ ਇਹ ਤੇ ਗਾਂਹ ਪਛਾਣ ਨੂੰ ਆਉਂਦਾ ਗਾਂਹ ਨੂੰ ਤੇ ਜਾਂਦਾ ਹੀ ਨਹੀਂ ਉਹ।
ਇਹ ਨਿੱਕੇ ਕੰਮ ਨੂੰ ਮੰਮੀ ਕੰਮ ਨਹੀਂ ਸਮਝਦੇ। ਅੱਜ ਕੱਲ ਮੰਮੀ ਲੋਕੀ ਇਹ ਵੀ ਸਮਝਦੇ ਜਿਹੜਾ ਘੱਟ ਪੈਸੇ ਲੈ ਮੰਗਣ ਡਿਆ ਵਾ ਨਾ ਇਹ ਖਰੇ ਚੰਗਾ ਨਹੀਂ ਜਿਹੜਾ ਵੱਧ ਵਾਲਾ ਉਧਰ ਭੱਜੇ ਜਾਣਗੇ ਤੇ ਵੱਧ ਵਾਲਾ ਭਾਵੇਂ ਕਰੇ ਕੁਛ ਕੰਮ ਕੁਛ ਬਣਾ।
ਫੇਰ ਹੁਣ ਦੁਕਾਨ ਤੇ ਜਾ ਤੇ ਇੰਨਾ ਭੁਜੀਆ ਲਿਆਓ ਨਾ 10 ਰੁਪਈਆਂ ਦਾ ਦਿੰਦੇ ਆ।
ਚੱਲ ਕੋਈ ਨਹੀਂ
ਇਹਨੂੰ ਵੇਖ ਕੇ ਵੀ ਨਹੀਂ ਸਮਝ ਆਉਂਦੀ।
ਕੋਈ ਨਹੀਂ ਚੱਲ।
ਚੱਲ ਚਾਹ ਪੀਓ ਵੇਖੋ ਫਿਰ।
ਬੰਦੇ ਨੂੰ ਆਪੋ ਆਪਣੇ ਕੰਮ ਦਾ ਪਤਾ ਹੁੰਦਾ ਵਾ।
ਬਸ ਲੈ ਲਾ ਇਹਦੇ ਆਹੀ ਕੰਮ ਹੀ
ਹਮ, ਪੀਓ ਮੰਮੀ ਚਾਹ ਤੁਸੀਂ।
ਇਹਦੀਆਂ ਨੀ ਆਦਤਾਂ ਸੁਧਰਨੀਆਂ। ਮੈਂ ਤੇ ਕਿਤੇ ਆਖਿਆ ਸੁਧਰ ਜਾ ਤੇ ਚਾਹ ਤੇ ਹਾਂ ਪੀ ਲੈਣੀ ਆ।
ਉਹ ਫੜੋ ਚਾਹ ਪੀ ਲੋ। ਮੰਮੀ ਮੈਂ ਪੀ ਲਈ ਚਾਹ ਸੁੱਖ ਫਿਰ ਮੈਂ ਜਾਵਾਂ ਹੁਣ। ਵੇਖਾਂ ਕੰਮ ਕਰ।
ਜਾਓ ਵੇਖ ਆਓ ਫਿਰ।
ਤੇ
ਛੇਤੀ ਆ ਜਿਓ ਹੁਣ ਉੱਥੇ ਕਿਸੇ ਨਾਲ ਗੱਲੀ ਨਾ ਲੱਗੇ ਰਿਓ ਬਾਅਦ ਚ।
ਓਏ ਆਹੋ।
ਉਹ ਤਾਂ ਪੁੱਤ ਇਹਦਾ ਪਹਿਲਾ ਕੰਮ ਆ।
ਹਾਂ।
ਉਹ ਮੈਂ ਜਾਣ ਆਉਣ ਕਰਨਾ ਮਾਤਾ ਕੀ ਐਵੇਂ।
ਜਾਣ ਆਉਣ ਕਰਨਾ ਚੜਿਆ ਪੈਂਦਾ ਵਾ।
ਫੋਨ ਕਿੱਥੇ ਮੇਰਾ?
ਹੋਰ ਸੁੱਖ ਤੂੰ ਸੁਣਾ ਕਿੱਦਾਂ ਪੁੱਤ ਠੀਕ ਠਾਕ ਰਿਹਾ?
ਹਾਂਜੀ ਵਧੀਆ ਮੰਮੀ ਸਭ ਠੀਕ ਠਾਕ ਹੀ।
ਹੋਰ ਭਾਬੀਆਂ ਤੁਹਾਡੀ ਤੇਰੀਆਂ ਮੰਮੀ?
ਭਾਬੀਆਂ ਠੀਕ ਆ ਨਿੱਕੀ ਭਾਬੀ ਦੀ ਮੰਮੀ ਨਹੀਂ ਠੀਕ।
ਅਜੇ ਆਈ ਨਹੀਂ ਆ?
ਹਸਪੀਟਲ ਤੋਂ ਤਾਂ ਛੁੱਟੀ ਮਿਲ ਗਈ ਆ ਭਾਬੀ ਫਿਰ ਨਾਲ ਘਰ ਚਲ ਗਈ ਕਹਿੰਦੀ ਚੱਲ ਮੈਂ ਦੋ ਤਿੰਨ ਦਿਨ ਉੱਥੇ ਵੀ ਰਹਿ ਆਉਂਦੀ ਆ।
ਹੂੰ। ਆਹੋ ਉਹੀ ਫਿਰ ਲ- ਸੌ ਹੁੰਦਾ ਘਰ ਦਾ ਕੰਮ ਹਨਾ।
ਉਦਾਂ ਤੇ ਕੱਲ ਨੂੰ ਆ ਜਾਣਾ ਸੀ ਭਾਬੀ ਨੇ ਮੈਨੂੰ ਤੇ ਪਤਾ ਹੀ ਨਹੀਂ ਸਾਬੀ ਮਗਰ ਮੈਨੂੰ ਲੈਣ ਚੱਲੇ ਆ ਉਦੋਂ ਤੇ ਮੈਂ ਰਹਿ ਪੈਣਾ ਸੀ ਅੱਜ।
ਮੈਂ ਤੇ ਕਿੱਦਾਂ ਦੀ ਸਾਬੀ ਨੂੰ ਆਖਣ ਡਈ ਲਿਆ ਸੁੱਖ ਨੂੰ ਜਾ ਕੇ ਲਿਆ ਤੇ ਇਹ ਨੀ ਮੰਨਣ ਡਿਆ ਆਂਦਾ ਲੈ ਆਉਣਾ ਵਾ ਲੈ ਆਉਣਾ ਵਾ।
ਮੈਂ ਕਿਹਾ ਚੱਲ ਭਾਬੀ ਨੇ ਆਉਣਾ ਉਹਨੂੰ ਘਰੋਂ ਪੁੱਛ ਕੇ ਚੰਗੀ ਤਰ੍ਹਾਂ ਤੇ ਫੇਰ ਹੀ ਆਉਣਾ ਸੀ ਮੈਂ।
ਅੱਛਾ ਠੀਕ ਵਾ ਚੱਲ ਕੋਈ ਗੱਲ ਨੀ ਫੇਰ ਜਾ ਆਵੀਂ ਪੁੱਤ ਕੋਈ ਗੱਲ ਨੀ ਇੱਥੇ ਘਰ ਵੇਖਣਾ ਪੈਣਾ ਨਾ ਹੁਣ ਇੱਥੇ ਮੈਂ ਵੀ ਇਕੱਲੀ ਆ ਕਿੰਨਾ ਖਲਾਰਾ ਪਿਆ ਮੇਰੇ ਕੋਲ ਕਿਹੜਾ ਇੰਨਾ ਕੰਮ ਹੁੰਦਾ ਵਾ।
ਤੇ ਹੁਣ ਬੁਰੇ ਪਰ ਮੰਮੀ ਮੇਰੀ ਗੱਲ ਸੁਣ ਉਹਨੇ ਗੁੱਸਾ ਕਰਨਾ ਵਾ ਨਾ ਫਿਰ ਭਾਬੀ ਨੇ।
ਤੂੰ ਜਿੱਦਣ ਉਹਨੇ ਆਉਣਾ ਵਾ ਨਾ ਇੱਕ ਦਿਨ ਪਹਿਲਾਂ ਹੀ ਚੱਲ ਜੀ।
ਉਹਨੇ ਕੱਲ ਨੂੰ ਆ ਜਾਣਾ ਦੱਸਣ ਤੇ ਨਹੀਂ ਤੁਹਾਨੂੰ ਮੈਂ।
ਅੱਛਾ ਕੱਲ ਆਉਣਾ ਵਾ ਤੇ ਚੱਲ ਓਦਾਂ ਓਪੇ ਤੇਰੀ ਮੰਮੀ ਕਹਿ ਦੂਗੀ ਨਾ ਕਿ ਉਹਦੀ ਸੱਸ ਠੀਕ ਨੀ ਤਦ ਉਹ ਚੱਲ ਗਈ ਆ।
ਕੱਲ ਆਉਣਾ। ਉਹਨੇ ਇਹ ਗੱਲ ਦਾ ਗੁੱਸਾ ਕਰਨਾ ਨਾ ਵੀ ਉਦੋਂ ਦੀ ਘਰੇ ਹੀ ਹੁਣ ਪਤਾ ਸੀ ਮੈਂ ਕੱਲ ਆਉਣਾ ਤੇ ਹੁਣ ਗੇਤੀ ਚੱਲ ਗਈ ਇੱਕ ਦਿਨ।
ਚੱਲ ਪੁੱਤ ਆਪਣੇ ਘਰ ਦੀਆਂ ਲੋੜਾਂ ਨੂੰ ਬੜਾ ਕੁ ਕਰਨਾ ਪੈਂਦਾ ਹੁਣ ਉੱਥੇ ਪਾਵਾ ਪੀੜੀ ਪਾ ਕੇ ਥੋੜਾ ਬੈਠਾ ਰਹਿਣਾ ਵਾ ਕਿ ਉੱਥੇ ਹੀ ਰਹਿਣਾ ਵਾ ਉਹ ਤਾਂ ਆਪਣਾ ਘਰ ਹੀ ਕੰਮ ਆਉਣਾ ਵਾ।
ਆਹੋ ਇਹ ਤੇ ਹੈ ਮੰਮੀ ਆਉਣਾ ਤੇ ਪੈਣਾ ਸੀ ਚੱਲ ਮੈਂ ਇੱਕ ਵੇ ਦਿਨ ਹੋਰ ਇੱਕ ਰਾਤ ਰਹਿ ਪੈਂਦੀ ਉੱਥੇ ਰਾਤ ਨਾ ਕੀ ਹੋ ਜਾਣਾ ਸੀ।
ਆਹ ਤੇ ਉਹ ਤੇ ਠੀਕ ਵਾ ਤੇ ਉਦੋਂ ਦੀ ਆਈ ਨੀ ਫਿਰ ਰਾਜਵਿੰਦਰ ਉਹ ਤੇ ਚੱਲ ਵਿੱਚੋਂ ਫੇਰਾ ਮਾਰ ਜਾਂਦੀ ਘਰ ਪੁੱਤ ਘਰ ਘਰ ਹੀ ਹੁੰਦਾ ਵਾ।
ਹਾਂ। ਤੁਹਾਨੂੰ ਪਤਾ ਮੇਰੀ ਮੰਮੀ ਦਾ ਮੰਮੀ ਉੱਥੇ ਗਾੜੀ ਉਦਾਂ ਦੀ ਕੋਈ ਨੀ ਪੁੱਤ ਰਹਿ ਲਾ ਰਹਿ ਲਾ ਤੇ ਫਿਰ ਉਹਨੇ ਕਿੱਥੋਂ ਆਉਣਾ ਸੀ।
ਮੰਮੀ ਤੇਰੀ ਵੀ ਕੋਈ ਜ਼ਿਆਦਾ ਹੀ ਨੌਵਾਂ ਨਾ ਕਰਦੀ ਆ ਇੰਨੇ ਨੀ ਪੁੱਤ ਪੈਰ ਰੱਖੀ ਦੇ ਹੁੰਦੇ ਨੌਵਾਂ ਦੇ ਹੱਥਾਂ ਪੈਰਾਂ ਥੱਲੇ ਹੱਥ।
ਮੰਮੀ ਉਹ ਤੁਹਾਨੂੰ ਪਤਾ ਮੇਰੀ ਮੰਮੀ ਦਾ ਹੈ ਹੀ ਸੁਭਾਅ ਇਦਾਂ ਦਾ ਉਹ ਤੇ ਨੌਵਾਂ ਦਾ ਸਾਈਂ ਜੀ ਨੂੰ ਤਾਂ ਕਹਿੰਦੀ ਨਹੀਂ ਉਹਨਾਂ ਨੂੰ ਕੁਛ ਤੇ।
ਤਦੇ ਵੀ ਸਿਰ ਤੇ ਚੜ੍ਹਦੀਆਂ ਨਾ ਜਿੰਨਾ ਕੜਕ ਹੋ ਕੇ ਰਵਾਂਗੇ ਨਾ ਪੁੱਤ ਓਨਾ ਹੀ ਚੰਗਾ ਵਾ ਏਦਾਂ ਸਿਰ ਤੇ ਚੜ੍ਹਦੀਆਂ ਵਾ।
ਮੈਂ ਤੇ ਮੰਮੀ ਨੇ ਮੰਮੀ ਨਾਲ ਗੱਲ ਕੀਤੀ ਸੀ ਹਿੱਸੇ ਵਾਲੀ ਮੰਮੀ ਪਰ ਮੰਮੀ ਨੇ ਨਹੀਂ ਉਹ ਪੈਰਾਂ ਤੇ ਪਾਣੀ ਪੈਣ ਦਿੱਤਾ।
ਹੂੰ। ਕਿਉਂ ਪੈਰਾਂ ਤੇ ਕਿਉਂ ਨੀ ਉਹਨੂੰ ਕਿਹਾ ਸਭ ਕੋ ਨੌਵਾਂ ਨੂੰ ਪੁੱਤਾਂ ਨੂੰ ਦੇ ਸੁੱਟਣਾ ਕਿ ਮੈਂ ਵੀ ਤੇਰੀ ਧੀ ਆ ਕੱਲੀ ਕੱਲੀ ਧੀਆਂ ਪਿੱਛੇ ਤੇ ਬ- ਕਈ ਕੋ ਬੰਦਾ ਕਰ ਲੈਂਦਾ ਵਾ।
ਉਹ ਕਹਿੰਦੀ ਕਹਿੰਦੀ ਵੀ ਭਰਾਵਾਂ ਦਾ ਮੈਂ ਪੁੱਤਾਂ ਦਾ ਨਹੀਂ ਕਰਨਾ ਤੇਰਾ ਜੋ ਬਣਦਾ ਸੀ ਹੱਕ ਤੇਰਾ ਵਿਆਹ ਕਰਦਾ ਤੈਨੂੰ ਦੇਤਾ ਹੁਣ ਨਹੀਂ ਕੁਛ ਵੀ ਮਿਲਣਾ।
ਤੂੰ ਉਹਨੂੰ ਕਹਿਣਾ ਸੀ ਕਿ ਮੈਨੂੰ ਦਿੱਤਾ ਕੀ ਆ ਤੂੰ ਤੇ ਪੁੱਛਣਾ ਸੀ ਉਹਨੂੰ।
ਮੈਂ ਤੇ ਕਿਹਾ ਮੰਮੀ ਨੂੰ ਮੈਂ ਸਾਰਾ ਕੁਛ ਪੁੱਤਾਂ ਦਾ ਬਣਾ ਛੱਡਿਆ।
ਨਹੀਂ ਉਹ ਅਗਲੀਆਂ ਐਸ਼ਾਂ ਭੋਗਣ ਡਈਆਂ ਕਿਤੇ ਇੰਨਾ ਕੁਛ ਡਈਆਂ ਕਰਨ ਤੇ ਤੈਨੂੰ ਵੀ ਥੋੜਾ ਬਹੁਤਾ ਦੇ ਦੇ ਪੁੱਤ ਕੋਈ ਗੱਲ ਨੀ ਉਹ ਤੇ ਮਾਂ ਤਾਂ ਬੜਾ ਕੁਛ ਕਰ ਲੈਂਦੀ ਆ।
ਉਹ ਕਹਿੰਦੀ ਜ- ਉਹ ਮੇਰੀ ਮਾਂ ਨੀ ਕੁਛ ਕਰਦੀ ਉਹ ਕਹਿੰਦੀ ਜੋ ਤੇਰਾ ਬਣਦਾ ਤੈਨੂੰ ਮਿਲ ਗਿਆ ਹੁਣ ਨਾ ਆਂਦੀ ਇੱਧਰ ਨੂੰ ਮੂੰਹ ਕਰੀ ਹੁਣ ਮੇਰਾ ਸਾਰਾ ਕੁਛ ਪੁੱਤਾਂ ਦਾ ਹੀ ਆ। ਉਹਨੇ ਤੇ ਮੇਰੇ ਅਹ, ਗੱਲ ਸੁਣੀ ਨਹੀਂ ਤੇ।
ਸੁਣੂਗੀ ਪੁੱਤ ਤੈਨੂੰ ਮੈਂ ਜਿਸ ਤਰ੍ਹਾਂ ਮੈਂ ਆਖੂੰਗੀ ਮੈਂ ਵੀ ਤੇਰੀ ਮਾਂ ਵਾਂ ਅਸਲ ਮਾਂ ਤੇਰੀ ਮੈਂ ਵਾਂ ਉਹ ਤੇ ਜਿਸ ਤਰ੍ਹਾਂ ਮੈਂ ਆਖੂੰਗੀ ਨਾ ਉਸ ਤਰ੍ਹਾਂ ਆਖੇ ਲੱਗੀ ਉਹਨਾਂ ਦੇ ਗਲ 'ਚ ਦਵੀਂ ਗੂਠ ਵੇਖੀ ਆਪਣੇ ਆਪ ਦਿੰਦੀਆਂ।
ਕੋਈ ਨੀ ਮੰਮੀ ਹੁਣ ਜਿੱਦਾਂ ਤੁਸੀਂ ਦੱਸੋਗੇ ਨਾ ਗਾੜੀ ਮੈਨੂੰ ਉਦਾਂ ਹੀ ਹੁਣ ਮੈਂ ਅੱਗੇ ਕਰੂੰਗੀ।
ਤੈਨੂੰ ਮੈਂ ਸਾਰੀ ਗੱਲ ਸਮਝਾ ਕੇ ਘਲਾਉਂਗੀ ਜਿੱਦਾਂ ਜਾਵੇਂਗੀ ਤੇ ਵੇਖੀਆਂ ਨਾ ਕੰਨਾਂ ਨੂੰ ਹੱਥ ਲਾ ਕੇ ਤੇਰਾ ਹਿੱਸਾ ਦੇਣਗੀਆਂ ਨਾ ਦੇਣਗੇ ਤੇ ਗੱਲ ਕਰੀ। ਉਹ ਤਾਂ ਤੂੰ ਇੰਨੀ ਔਖੀ ਹੈ ਉਹ ਇੰਨੇ ਸੌਖੇ ਤੇ ਕਿੱਦਾਂ ਝੱਟ ਲੰਘੂਗਾ ਵੇਖ ਕੇ ਤੇ ਆਉਂਦਾ ਹੀ ਆ ਦਿਲ ਦੇ ਵਿੱਚ।
ਆਉਂਦਾ ਤੇ ਹੈਗਾ ਚੱਲ ਮੰਮੀ ਪੀਓ ਤੁਸੀਂ ਚਾਹ ਪੀ ਲਓ ਫਿਰ ਬਾਅਦ ਚ ਦੱਸਿਓ।
ਮੈਂ ਤੇ ਅੱਗੇ ਆਖਣ ਡਈ ਮੈਂ ਤੇ ਮੇਰੀ ਧੀ ਦਾ ਮੂੰਹ ਕਿੱਦਾਂ ਦਾ ਹੋਇਆ ਵਾ ਕੋਈ ਹੋਰ ਤੇ ਨਹੀਂ ਤੈਨੂੰ ਕੁਛ ਆਖਿਆ ਉਹਨਾਂ ਨੇ।
ਨਹੀਂ ਮੰਮੀ ਹੋਰ ਤਾਂ ਨਹੀਂ ਕੁਛ ਆਖਿਆ ਉਹ ਤੇ ਚੱਲ ਓਦਾਂ ਚੱਲ ਪੀ ਲਓ ਚਾਹ ਆਪਾਂ ਕਦੋਂ ਦੀ ਪੀ ਲਈ ਤੁਸੀਂ ਚੁੰਗਦੇ ਰਹਿੰਦੇ ਚਾਹ ਨੂੰ ਪੀ ਲਓਗਾ
ਮੈਂ ਠੰਡੀ ਹੋ ਜੂਗੀ ਤੇ ਮੈਂ ਪੀ ਲਾ ਮੇਰੇ ਨਾ ਇੱਥੇ ਗਲਾ ਜਿਹਾ ਪੀੜ ਹੋਣ ਡਿਆ ਥੋੜਾ ਜਿਹਾ।
ਚੱਲ ਪੀ ਲਓ ਫਿਰ।